ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Libaas boutique sanghera ਤੋਂ ਤੁਹਾਡਾ ਸਵਾਗਤ ਹੈ ਜੀ। ਅੱਜ ਮੈਂ ਤੁਹਾਡੇ ਲਈ ਬਹੁਤ ਸੋਹਣਾ ਕੰਸੈਪਟ ਲੈ ਕੇ ਆਈ ਹਾਂ ਜੀ। ਸਟੱਫ ਹੈਗਾ ਜੀ ਬਰਬਰੀ ਜਾਰਜੱਟ, ਕਲਰ ਹੈਗਾ ਜੀ ਬੇਬੀ ਪਿੰਕ, ਮਸ਼ੀਨ ਵਰਕ, ਬਹੁਤ ਹੀ ਸੋਹਣਾ ਮਸ਼ੀਨ ਵਰਕ ਹੋਇਆ ਵਾ ਜੀ ਪੱਲੇ ਤੇ, ਪੂਰੀ ਫਿਨਿਸ਼ਿੰਗ ਦੇ ਨਾਲ ਰੈਡੀ ਹੈ ਜੀ। ਆਹ ਤਾਂ ਸਲੀਵਸ ਦਾ ਵਰਕ ਹੈ ਜੀ। ਕਿਸੇ ਵੀ ਮੇਰੀ ਭੈਣ ਨੇ ਐਵੇਂ ਦਾ ਵਰਕ ਕਰਵਾਉਣਾ ਹੋਵੇ, ਸਕਰੀਨ ਤੇ ਚੱਲਦੇ ਨੰਬਰ ਤੇ ਤੁਸੀਂ ਆਪਣਾ ਆਰਡਰ ਬੁਕਿੰਗ ਕਰਵਾ ਸਕਦੇ ਹੋ। ਤੁਸੀਂ ਕਿਸੇ ਵੀ ਕਲਰ ਦਾ, ਕਿਸੇ ਵੀ ਸਟੱਫ ਤੇ ਕਸਟਮਾਈਜ਼ ਕਰਵਾ ਸਕਦੇ ਹੋ। ਇਹਦੇ ਨਾਲ ਦੁਪੱਟਾ ਤੁਸੀਂ ਨਾਲ ਦਾ ਬਰਬਰੀ ਦਾ ਹੀ ਜਾਂ ਚਨੂਨ ਦਾ, ਔਰਗੈਂਜਾ ਦਾ, ਜੋ ਵੀ ਤੁਹਾਡੀ ਚੁਆਇਸ ਅਨੁਸਾਰ ਡਾਈ ਕਰਵਾ ਸਕਦੇ ਹੋ। ਚੱਲਦੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰੋ। Thank you.